ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡਾ ਦੋਸਤ Gurwinder kalsi ਤੇ ਫਿਰ ਹਾਜ਼ਰ ਹੋਏ ਹਾਂ ਇੱਕ ਨਵੀਂ ਵੀਡੀਓ ਦੇ ਨਾਲ। ਟਰੈਕਟਰ ਲੈ ਕੇ ਹਾਜ਼ਰ ਹੋਏ ਹਾਂ, ਬਿਲਕੁਲ ਸੁੱਕਾ ਟਰੈਕਟਰ, ਸਾਰਾ ਓਰੀਜਨਲ ਸਾਂਭਿਆ ਹੋਇਆ ਟਰੈਕਟਰ ਆ ਜੀ, ਘਰੇ ਰੱਖਿਆ ਹੋਇਆ ਟਰੈਕਟਰ ਆ। ਵੀਡੀਓ ਅੱਗੇ ਸਟਾਰਟ ਕਰਦੇ ਹਾਂ ਜੀ। H M T ਪੱਚੀ ਗਿਆਰਾਂ ਟਰੈਕਟਰ ਆ ਜੀ। ਮਾਡਲ ਦੀ ਗੱਲ ਕਰੀਏ ਉੱਨੀ ਸੌ ਬਾਨਵੇਂ ਮਾਡਲ ਆ, ਪੰਜਾਬ ਨੰਬਰ ਦੇ ਨਾਲ ਟਰੈਕਟਰ ਆ ਜੀ। ਟਰੈਕਟਰ ਸਾਰਾ ਓਰੀਜਨਲ ਤੇ ਸੁੱਕਾ ਟਰੈਕਟਰ ਆ ਜੀ, ਪੱਕੇ ਟਾਇਰਾਂ ਦੇ ਵਿੱਚ ਆ, ਸੱਤਰ ਪੈਸੇ ਟਾਇਰ ਆ ਟਰੈਕਟਰ ਦੇ ਚਾਰੇ, ਨਵੀਂ ਬੈਟਰੀ ਰੱਖੀ ਹੋਈ ਆ। ਬਾਈ ਉਹਨਾਂ ਦਾ ਟਰੈਕਟਰ ਘਰੇ ਸਾਂਭਿਆ ਹੋਇਆ, ਘਰੇ ਟਰੈਕਟਰ ਖੜਾ, ਪੱਕਾ ਟਰੈਕਟਰ, ਸਾਰਾ ਓਰੀਜਨਲ, ਕਿਸੇ ਪਾਸੋਂ ਕੋਈ ਖੁੱਲਿਆ ਨਹੀਂ, ਕਿਸੇ ਪਾਸੋਂ ਕੋਈ ਪੱਚ ਨਹੀਂ, ਸਾਰਾ ਓਰੀਜਨਲ ਟਰੈਕਟਰ, ਰੰਗ ਪੇਂਟ ਜਮਾ ਓਰੀਜਨਲ ਆ, ਟਾਇਰਾਂ ਦੇ ਨਾਲ ਆ, ਨਵੀਂ ਬੈਟਰੀ ਆ। ਬਾਈ ਉਹਨਾਂ ਦੀ ਡਿਮਾਂਡ ਇੱਕ ਲੱਖ ਤੇ ਪੰਦਰਾਂ ਹਜ਼ਾਰ ਆ, ਬਾਕੀ ਮੌਕੇ ਤੇ ਮਾਣ ਤਾਣ ਆ। ਸਕਰੀਨ ਤੇ ਬਾਈ ਉਹਨਾਂ ਦਾ ਨੰਬਰ ਆ ਨੜਿਨਵੇਂ ਇੱਕ ਸੰਤਾਲੀ ਪਚਵੰਜਾ ਇੱਕ ਪਚਾਨਵੇਂ। ਤਲਵੰਡੀ ਭਾਈ ਟਰੈਕਟਰ ਖੜਾ ਜੀ, ਸਕਰੀਨ ਤੇ ਨੰਬਰ ਆ ਬਾਈ ਉਹਨਾਂ ਨਾਲ ਸਾਰੀ ਜਾਣਕਾਰੀ ਆਪਾਂ ਨੰਬਰ ਤੇ ਲੈ ਸਕਦੇ ਹਾਂ। ਸਾਡੀ ਵੀਡੀਓ ਦੇਖਣ ਲਈ ਧੰਨਵਾਦ।